ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਤਾ ਪਿਆਰ اور ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੁਹਾਡੀ ਮੰਨਦੀ ਹਰ ਇੱਕ ਤਮੰਨਾ ਸੰਪੂਰਨ ਕਰਨ ਅੱਜ ਆਪਾਂ ਦੇਖੋ ਮੈਂ ਜਿੱਦਣ ਦੀ ਹੈ ਨਾ ਵੀਡੀਓ ਪਾਉਣ ਲੱਗੀ ਹਾਂ ਜਿਤ ਕਿ ਮੇਰੇ ਮਨ ਦੇ ਵਿੱਚ ਵੈਸੇ ਹੀ ਬਲਬਲਾ ਆਇਆ ਸੀਗਾ ਜਿਹੜੀ ਕਿ ਮੈਂ ਆਪਣੇ ਪਾਪਾ ਦੀ ਸ਼ਰਾਬ ਵਾਲੀ ਵੀਡੀਓ ਪਾਈ ਸੀਗੀ ਹਨਾ ਵੀ ਕਿਸ ਤਰੀਕੇ ਨਾਲ ਉਹਨਾਂ ਨੇ ਛੱਡਿਆ ਸੀ ਉਸ ਤੋਂ ਬਾਅਦ ਤੁਹਾਡੇ ਪਿਆਰ ਨੇ ਸਰਦਕਾ ਹਨਾ ਮੈਨੂੰ ਜੋ-ਜੋ ਪਿਆਰ ਮਿਲ ਰਿਹਾ ਹੈਗਾ ਵੀ ਹਾਂ ਦੇਦੀ ਇਸ ਤਰੀਕੇ ਦਾ ਤੁਸੀਂ ਵੀਡੀਓ ਪਾਓ ਮੈਂ ਉਸੇ ਤਰੀਕੇ ਦੀ ਵੀਡੀਓ ਤੁਹਾਡੇ ਲਈ ਹਨਾ ਲੈ ਕੇ ਆ ਰਹੀ ਹਾਂ ਕਿਉਂਕਿ ਕਹਿੰਦੇ ਨੇ ਗੁਣ ਵੰਡਣ ਨਾਲ ਵੱਧਦੇ ਨੇ ਤੇ ਔਗਣ ਵੰਡਣ ਨਾਲ ਹਨਾ ਘਟਦੇ ਆ ਤੇ ਈਸੀ ਕਰਕੇ ਮੈਂ ਤੁਹਾਨੂੰ ਸਾਰੇ ਫ੍ਰੈਂਡ ਕਹਿਣੀ ਹੁੰਦੀ ਹੈਗੀ ਵੀ ਵਾਹਿਗੁਰੂ ਤੇ ਭਰੋਸਾ ਰੱਖਿਆ ਕਰੋ ਤੇ ਜਦੋਂ ਮੈਂ ਇਹ ਵੀਡੀਓ ਪਾਈਆਂ ਨੇ ਪਾਠ ਕਰਨ ਦੀਆਂ ਵੀ ਕਿਸ ਪਾਠਨਾ ਕੀ ਹੋ ਸਕਦਾ ਕਿਸ ਪਾਠਨਾ ਕੀ ਹੋ ਸਕਦਾ ਤਾਂ ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ ਕਿ ਦੀਦੀ ਅਸੀਂ ਅਰਦਾਸ ਕਿਵੇਂ ਕਰੀ ਦੇਖੋ ਇੱਕ ਦੋ ਫਰੈਂਡ ਨੂੰ ਤਾਂ ਮੈਂ ਕਮੈਂਟ ਬਾਕਸ ਦੇ ਵਿੱਚ ਜਵਾਬ ਦੇਤਾ ਵੀ ਇਸ ਤਰੀਕੇ ਨਾਲ ਤੁਸੀਂ ਅਰਦਾਸ ਕਰ ਲੈਣੀ ਆ ਪਰ ਫਿਰ ਵੀ ਮਨ ਦੇ ਵਿੱਚ ਡਾਊਟ ਰਹਿੰਦਾ ਹੈਗਾ ਹਨਾ ਹੁਣਾਂ ਵੀ ਚਾਹੀਦਾ ਕਿਉਂਕਿ ਆਪਾਂ ਸਾਰਾ ਕੁਝ ਕਰ ਲੈਨੇ ਆ ਹਨਾ ਪਰ ਜਦੋਂ ਆਪਾਂ ਨੇ ਮੰਗਣਾ ਹੁੰਦਾ ਉਸ ਟਾਈਮ ਆਪਾਂ ਗਲਤੀ ਕਰ ਲੈਨੇ ਆਂ ਜੀ ਇਹਦੇ ਸਬੰਧ ਦੇ ਵਿੱਚ ਅੱਜ ਮੈਂ ਤੁਹਾਨੂੰ ਇੱਕ ਛੋਟੀ ਜੀ ਸਾਖੀ ਸੁਣਾਉਣੀ ਆਗੀ ਹਨਾ ਇੱਕ ਟਾਈਮ ਤਿੰਨ ਨਾ ਇੱਕ ਦੋ ਮਲਕੇ ਪਤੀ ਪਤਨੀ ਸੀਗੇ ਇੱਕ ਉਹਨਾਂ ਦਾ ਬੇਟਾ ਸੀਗਾ ਉਹਨਾਂ ਨੇ ਨਾ ਸਿਬਜੀ ਭਗਵਾਨ ਦੀ ਭਗਤੀ ਕੀਤੀ ਤੇ ਉਹ ਤਿੰਨੇ ਜੰਗਲ ਦੇ ਵਿੱਚ ਬੈ ਗੇ ਭਗਤੀ ਕਰਨ ਜਦੋਂ ਉਹਨਾਂ ਦੀ ਭਗਤੀ ਪੂਰੀ ਹੋ ਗਈ ਸਿਬਜੀ ਭਗਵਾਨ ਪ੍ਰਗਟ ਹੋ ਗਏ ਤੇ ਸਿਬਜੀ ਭਗਵਾਨ ਪ੍ਰਗਟ ਹੋਏ ਤੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਮੰਗੋ ਕੀ ਮੰਗਦੇ ਹੋ ਪਹਿਲਾਂ ਉਹਦੀ ਪਤਨੀ ਨੂੰ ਕਹਿੰਦੇ ਵੀ ਤੂੰ ਮੰਗ ਕੀ ਮੰਗਦੀ ਹੈ ਉਹ ਕਹਿੰਦੀ ਵੀ ਮੈਨੂੰ ਇੰਨੀ ਸੋਹਣੀ ਬਣਾ ਦਿਓ ਦੁਨੀਆ ਦੀ ਸਭ ਤੋਂ ਖੂਬਸੂਰਤ ਨਾ ਮੈਂ ਔਰਤ ਬਣ ਜਾ ਤੇ ਉਹ ਕਹਿੰਦੇ ਤથા ਵਸਤੂ ਤੇ ਉਹ ਬਹੁਤ ਸੋਹਣੀ ਔਰਤ ਬਣ ਗਈ ਤੇ ਕੋਲੋਂ ਦੀ ਨਾ ਰਾਜਾ ਜਾ ਰਿਹਾ ਸੀਗਾ ਰਾਜੇ ਨੇ ਦੇਖਿਆ ਵੀ ਕਿੰਨੀ ਸੋਹਣੀ ਔਰਤ ਨਾ ਜੰਗਲ ਦੇ ਵਿੱਚ ਬੈਠੀ ਹੈ ਉਹਨੇ ਉਹਦੀ ਬਾਹ ਫੜੀ ਕਿਉਂਕਿ ਰਾਜਾ ਨੂੰ ਅੱਗੇ ਕੋਈ ਰੋਕ ਨਹੀਂ ਸਕਦਾ ਸੀ ਆਪਣੇ ਘੋੜੇ ਤੇ ਬਿਠਾ ਲਿਆ ਤੇ ਜਦੋਂ ਉਹਦੇ ਘਰ ਵਾਲੇ ਨੇ ਦੇਖਿਆ ਵੀ ਮੇਰੇ ਘਰ ਵਾਲੇ ਨੂੰ ਰਾਜਾ ਲੈ ਜਾਂਦਾ ਤਾਂ ਸ਼ਿਵਜੀ ਭਗਵਾਨ ਨੇ ਉਹਦੇ ਘਰ ਵਾਲੇ ਨੂੰ ਪੁੱਛਿਆ ਕਹਿੰਦਾ ਵੀ ਤੂੰ ਮੰਗੇ ਇੱਕ ਵਚਨ ਕੀ ਮੰਗਣਾ ਹੈਗਾ ਕਹਿੰਦਾ ਮੇਰੇ ਘਰ ਵਾਲੇ ਨੂੰ ਕਹਿੰਦਾ ਗਦੀ ਬਣਾ ਦਿਓ ਤੇ ਉਹਨਾਂ ਨੇ ਕਿਹਾ ਤਾਂ ਸਾਤ ਉਹਨੂੰ ਗਧੀ ਬਣਾ ਤਾ ਰਾਜੇ ਨੇ ਜੋ ਦੇਖਿਆ ਵੀ ਤਾਂ ਗਧੀ ਹੈ ਉਹਨਾਂ ਨੇ ਭਗਾ ਕੇ ਘੋੜੇ ਤੋਂ ਥੱਲੇ ਮਾਰਿਆ ਕਹਿੰਦਾ ਵੀ ਮੈਂ ਤਾਂ ਕੀ ਕਰਾਉਣਾ ਅੱਗੇ ਗਏ ਉਹਦੇ ਮੁੰਡੇ ਕੋਲੇ ਉਹਨੂੰ ਕਹਿੰਦੇ ਪੁੱਤ ਮੀ ਮੰਗ ਤੂੰ ਕੀ ਮੰਗਦਾ ਤੇਰਾ ਵੀ ਇੱਕ ਵਚਨ ਹੈ ਉਹ ਕਹਿੰਦਾ ਮੇਰੀ ਮਾਂ ਜਹੀ ਜੀ ਪਹਿਲਾਂ ਸੀ ਕਹਿੰਦੇ ਉਹੇ ਜਿਹਾ ਬਣਾ ਦੋ ਉਹ ਕਹਿੰਦੇ ਤਥਾਸ ਤੂੰ ਦੇਖੋ ਇੰਨਾ ਕਹਿ ਕੇ ਸਿਬਜੀ ਭਗਵਾਨ ਉੱਥੋਂ ਅਲੋਪ ਹੋ ਗਏ ਉਹ ਤਿੰਨੋਂ ਦੇਖੋ ਉੱਥੇ ਦੀ ਉਥੇ ਹੀ ਰਹਿ ਗਏ ਨਾਲੇ ਤਾਂ ਉਹਨਾਂ ਨੇ ਐਨੇ ਸਾਲ ਤਪੱਸਿਆ ਕੀਤੀ ਭਗਵਾਨ ਵੀ ਪ੍ਰਗਟ ਕਰਲੇ ਪਰ ਮੰਗਣ ਵੇਲੇ ਉਹਨਾਂ ਨੇ ਖਾਲੀ ਦੇ ਖਾਲੀ ਇਹੀ ਹੁੰਦਾ ਹੈ ਨਾ ਅਰਦਾਸ ਦਾ ਇੱਕ ਮੈਂ ਗੁਰਸਿੱਖ ਦੀ ਵੀ ਤੁਹਾਨੂੰ ਇੱਕ ਛੋਟੀ ਜੀ ਸਾਕੀ ਸੁਣਾਦਣੀ ਹੈ ਇੱਕ ਗੁਰਸਿੱਖ ਸੀਗਾ ਜਿੱਦਾਂ ਕਿ ਉਹਨੂੰ ਉਹਨਾਂ ਜੀਵਾਂ ਤੇ ਬਹੁਤ ਤਰਸ ਆਉਂਦਾ ਸੀਗਾ ਉਹ ਹੋ ਗਿਆ ਰਾਜੇ ਦੀ ਫੌਜ ਦੇ ਵਿੱਚ ਭਰਤੀ ਕਿਉਂਕਿ ਰਾਜੇ ਦੀ ਫੌਜ ਦੇ ਵਿੱਚ ਭਰਤੀ ਹੋ ਕੇ ਤਾਂ ਸ਼ਿਕਾਰ ਵੀ ਕਰਨਾ ਪੈਂਦਾ ਸਾਰਾ ਕੁਝ ਕਰਨਾ ਪੈਂਦਾ ਤਲਵਾਰ ਦੇ ਨਾਲ ਪਰ ਉਹ ਕਹਿੰਦਾ ਵੀ ਮੈਂ ਜੀਵ ਹੱਤਿਆ ਨਹੀਂ ਕਰਨੀ ਇਸ ਤਰੀਕੇ ਨਾਲ ਉਹਨੇ ਇੱਕ ਲੱਕੜ ਦੀ ਤਲਵਾਰ ਬਣਾ ਕੇ ਆਪਣੀ ਮਿਆਨ ਦੇ ਵਿੱਚ ਰੱਖਣ ਲੱਗ ਗਿਆ ਤੇ ਇੱਕ ਦਿਨ ਕਿਸੇ ਨੇ ਉਹਦੇ ਨਾਲ ਦੇ ਨੇ ਨਾ ਜਾ ਕੇ ਰਾਜੇ ਨੂੰ ਮੁਖਬਰੀ ਕਰਤੀ ਕਹਿੰਦਾ ਵੀ ਇਹਦੇ ਕੋਲੇ ਨਾ ਲੱਕੜ ਦੀ ਤਲਵਾਰ ਹੈਗੀ ਵੀ ਇਹ ਲੋਹੇ ਦੀ ਤਲਵਾਰ ਨੇ ਅੱਜ ਕੱਲ ਨੂੰ ਕੋਈ ਜੁੱਧ ਹੋ ਜੇ ਕੁਝ ਵੀ ਹੋ ਜੇ ਹਨਾ ਵੀ ਇਹ ਕੀ ਕਰੂਗਾ ਕਿਸ ਤਰੀਕੇ ਨਾਲ ਜ਼ਲੂ ਰਾਜ ਨੇ ਦਰਬਾਰ ਦੇ ਵਿੱਚ ਦੂਸਰੇ ਦਿਨ ਕਿਹਾ ਵੀ ਸਾਰੇ ਜਣੇ ਉੱਥੇ ਆਇਆ ਤੇ ਉਹ ਸਿੱਖ ਨੂੰ ਵੀ ਪਤਾ ਲੱਗ ਗਿਆ ਵੀ ਅੱਜ ਤਲਵਾਰਾਂ ਚੈੱਕ ਹੋਣੀਆਂ ਨੇ ਤੇ ਮੇਰੇ ਕੋਲ ਤਾਂ ਲੱਕੜ ਦੀ ਤਲਵਾਰ ਹੈਗੀ ਤੇ ਮੇਰੀ ਉੱਥੇ ਬਹੁਤ ਬੇਇੱਜ਼ਤੀ ਹੋ ਜਾਨੇ ਵੀ ਗੁਰੂ ਦਾ ਸਿੱਖ ਹੋ ਕੇ ਵੀ ਇਹ ਬੇਈਮਾਨੀ ਕਰਦਾ ਝੂਠ ਬੋਲਦਾ ਕਿਉਂਕਿ ਸਿੱਖ ਦੀ ਇੱਕ ਜਿਹੜੀ ਆਪਾਂ ਕਹਿੰਦੇ ਆ ਤਸਵੀਰ ਹੈਗੀ ਹਨਾ ਉਹ ਇੱਕ ਬਹੁਤ ਹੀ ਜ਼ਿਆਦਾ ਉੱਚੀ ਮੰਨੀ ਜਾਂਦੀ ਹੈਗੀ ਪਰ ਅੱਜ ਕੱਲ ਬਹੁਤ ਜ਼ਿਆਦਾ ਹਨਾ ਗਲਤ ਆਪਾਂ ਇਸ ਨੂੰ ਲੈ ਕੇ ਜਾ ਰਹੇ ਹਾਂ ਤੁਸੀਂ ਦੇਖਿਆ ਵੀ ਗੁਰਦੁਆਰਿਆਂ ਦੇ ਵਿੱਚ ਵੀ ਕੀ ਕੁਝ ਹੋ ਰਿਹਾ ਹੈ ਰੇਪ ਤੱਕ ਹੋ ਰਹੇ ਨੇ ਹਨਾ ਪਰ ਉਹ ਚਲੋ ਵਾਹਿਗੁਰੂ ਕਹਿੰਦੇ ਸੀਗੇ ਕਹਿੰਦੇ ਜਦੋਂ ਜੰਗ ਹੋਇਆ ਸੀ ਨਾ ਚਮਕੌਰ ਦੀ ਗੜੀ ਦਾ ਉਹ ਤੁਸੀਂ ਖਾਨ ਨੇ ਪੁੱਛਿਆ ਸੀਗਾ ਵੀ ਵਾਹਿਗੁਰੂ ਜੀ ਜਿਹੜੇ ਤੁਹਾਡੇ ਤੀਰ ਦੇ ਨਾਲ ਮਾਰ ਰਹੇ ਨੇ ਵੀ ਇਹ ਕਿਉਂਕਿ ਤੁਹਾਡਾ ਤਾਂ ਹੱਥ ਲੱਗਿਆ ਹੋਇਆ ਤੀਰਾਂ ਨੂੰ ਹਨਾ ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ ਕਹਿੰਦੇ ਇਹ ਆਪਣੀ ਸਿੱਖੀ ਦੇ ਵਿੱਚ ਪੈਦਾ ਹੋਣਗੇ ਤੇ ਸਿੱਖੀ ਨੂੰ ਹੀ ਕਲੰਕ ਲਾਉਣਗੇ ਇਹ ਉਹੀ ਚੀਜ਼ ਹੈ ਕਿ ਦੇਖੋ ਆਪਾਂ ਇਹ ਇਧਰ ਬਵਾਦ ਵਿਵਾਦ ਵਿੱਚ ਨਹੀਂ ਜਾਣਾ ਚਾਹੁੰਦੇ ਤੇ ਜਦੋਂ ਉਸ ਨੂੰ ਨਾ ਬੁਲਾਇਆ ਗਿਆ ਸਿੱਖਣੋਂ ਵੀ ਸਵੇਰੇ ਤੁਸੀਂ ਨੇ ਆਉਣਾ ਹੈਗਾ ਤੇ ਉਹਨੇ ਨਾ ਖੜੇ ਹੋ ਕੇ ਅਰਦਾਸ ਕੀਤੀ ਕਿ हे ਵਾਹਿਗੁਰੂ ਜੀ ਮੈਨੂੰ ਨਹੀਂ ਪਤਾ ਵੀ ਮੈਂ ਠੀਕ ਕੀਤਾ ਜਾਂ ਨਹੀਂ ਕੀਤਾ ਮੈਂ ਸਿਰਫ ਇੱਕ ਜੀਵਾਂ ਤੇ ਦਇਆ ਕਰਕੇ ਤੇਰਾ ਓਟ ਆਸਰਾ ਲੈ ਕੇ ਜਿੱਦਾਂ ਕਹਿੰਦੇ ਨੇ ਕਿ ਤੇਰੇ ਪਰ ਉਸੇ ਪਿਆਰੇ ਮੈਂ ਲਾਡ ਲੜਾਇਆ ਤੇ ਮੈਂ ਤੇਰਾ ਭਰੋਸਾ ਤੱਕਿਆ ਕਿ ਮੇਰੀ ਇਸ ਸਿੱਖੀ ਨੂੰ ਇਲਾਜ ਨਾ ਲੱਗੇ ਮੈਨੂੰ ਇਲਾਜ ਲੱਗੂਗੀ ਤੂੰ ਵੀ ਇਲਾਜ ਲੱਗੂਗੀ ਹੈਨਾ ਮੈਂ ਤੇਰਾ ਸਿੱਖਾਂਗਾ ਮੇਰੀ ਇਲਾਜ ਪੱਤਰ ਰੱਖਿਓ ਤੇ ਤਲਵਾਰਾਂ ਚੱਕ ਹੋਣ ਲੱਗੀਆਂ ਜਦੋਂ ਉਹਦੀ ਵਾਰਿਆ ਆਈ ਉਹ ਡਰੇ ਹੈ ਨਾ ਪਰ ਅੰਦਰੋਂ ਅਰਦਾਸਾਂ ਕਰ ਰਿਹਾ ਵਾਹਿਗੁਰੂ ਤੇ ਆਗੀ ਜਦੋਂ ਉਹਨੇ ਦਰਵਾਜ਼ਾ ਕੱਢੀ ਤਾਂ ਉਹਦੀ ਦਲਵਾ ਸਾਰਿਆਂ ਨਾਲ ਵੱਧ ਲਿਸ਼ਕ ਰਹੀ ਸੀ ਚਮਕ ਰਹੀ ਸੀਗੀ ਤਾਂ ਉੱਥੇ ਉਹਨੇ ਕਿਹਾ ਧੰ ਗੁਰੂ ਨਾਨਕ ਤੋ ਨਿਰੰਕਾਰ ਧੰ ਗੁਰੂ ਨਾਨਕ ਤੋ ਨਿਰੰਕਾਰ ਦੇਖੋ ਵਾਹਿਗੁਰੂ ਜੀ ਹਰ ਇੱਕ ਜਗ੍ਹਾ ਤੇ ਪੱਤ ਰੱਖਦੇ ਨੇ ਅਗਰ ਵਿਸ਼ਵਾਸ ਹੋਵੇ ਤੁਸੀਂ ਦੇਖਿਆ ਹੈਗਾ ਨਾ ਪਿਛਲੀਆਂ ਸਾਖੀਆਂ ਤੁਸੀਂ ਨੇ ਸੁਣੀਆਂ ਹੋਣਗੀਆਂ 12 ਸਾਲ ਬਾਅਦ ਇੱਕ ਮਾਂ ਦੇ ਉਹ ਤਾਂ ਤਿੰਨ ਸਮੁੰਦਰ ਦੇ ਵਿੱਚੋਂ ਗੁਰੂ ਸਾਹਿਬਾਂ ਨੇ ਬੇੜਾ ਉਹਨਾਂ ਦਾ ਲਿਆਂਦਾ ਲੱਖੀ ਸਾਹਿਬ ਗੰਜਾਰੇ ਦਾ ਡੋਬ ਦਾ ਬੇੜਾ ਪਾਰ ਕੀਤਾ ਹੋਰ ਵੀ ਪਤਾ ਨਹੀਂ ਕਿੰਨੀਆਂ ਕਸਾਕੀਆਂ ਨੇ ਮੈਂ ਤੁਹਾਨੂੰ ਕਿਤੇ ਫੇਰ ਇੱਕ ਇੱਕ ਕਰਕੇ ਸੁਣਾਉਂਗੀ ਹੁਣ ਆਪਾਂ ਉਹਨਾਂ ਮੇਨ ਮੁੱਦੇ ਤੇ ਕਿ ਅਰਦਾਸ ਜਦੋਂ ਵੀ ਆਪਾਂ ਨੇ ਪਾਠ ਕਰਨਾ ਸ਼ੁਰੂ ਕਰਨਾ ਕਿਸੇ ਵੀ ਹੈ ਨਾ ਵਰਤੀ ਵਾਸਤੇ ਕਰਨਾ ਤਾਂ ਆਪਾਂ ਉਸ ਦੀ ਅਰਦਾਸ ਕਿਵੇਂ ਸ਼ੁਰੂ ਕਰਨੀ ਹੈ ਦੇਖੋ ਇੱਕ ਤਾਂ ਹੁੰਦੀ ਹੈ ਦੇਖੋ ਵੱਡੀ ਅਰਦਾਸ ਜਿਹੜੀ ਕਿ ਆਪਾਂ ਗੁਰੂ ਘਰਾਂ ਦੇ ਵਿੱਚ ਕਰਦੇ ਆ ਘਰੇ ਵੀ ਕਰਦੇ ਆ ਜਿਹਨਾਂ ਨੂੰ ਆਉਂਦੀ ਆ ਉਹ ਆਪਾਂ ਦੇਖੋ ਸ਼ੁਰੂ ਕਰਦੇ ਆਂ ਤਾਂ ਉਹਦਾ ਕਿ ਅਰਦਾਸ ਅਮਰੀ ਜਿਓ ਪੰਨ ਸਭ ਤੇਰਾ ਕੋ ਨਾਨਕ ਸਭ ਤੇਰੀ ਬੜਾਈ ਕੋਈ ਨਾਉ ਨਾ ਜਾਣੇ ਮੇਰਾ ਵਾਹਿਗੁਰੂ ਇਥੇ ਆਪਾਂ ਦੇਖੋ ਸ਼ੁਰੂ ਕਰ ਲੈਨੇ ਆਂ ਅਰਦਾਸ ਤੁਮ ਹਨ ਤੁਮ ਠਾਕੁਰ ਤੁਮ ਪੈ ਅਰਦਾਸ ਜਿਓ ਪੰਨ ਸਭ ਤੇਰੀ ਰਾਤ ਜਿਹਨੂੰ ਵੀ ਜਿੰਨੇ ਕ ਦੇਖੋ ਹੁੰਦਾ ਹੈਗਾ ਪਰਮਾਤਮਾ ਦੀ ਕਿਰਪਾ ਦੇ ਨਾਲ ਅਰਦਾਸ ਆਪਾਂ ਸ਼ੁਰੂ ਕਰਦੇ ਆਂ ਪਰ ਜਿਹੜੀ ਅਰਦਾਸ ਆਪਾਂ ਨੇ ਕਰਨੀ ਕਰਨੀ ਆ ਖੁਦ ਕਰਨੀ ਆ ਨਾ ਅਗਰ ਤੁਸੀਂ ਸੰਪੂਰਨ ਅਰਦਾਸ ਕਰਨੀ ਆ ਤੁਹਾਨੂੰ ਆਉਂਦੀ ਆ ਤਾਂ ਤੁਸੀਂ ਮੂੰਹ ਜਵਾਨੀ ਵੀ ਕਰ ਸਕਦੇ ਹੋ ਨਹੀਂ ਤੁਸੀਂ ਗੁੜਕਾ ਸਾਹਿਬ ਦੇ ਦੇਖੋ ਪਿੱਛੇ ਅਰਦਾਸ ਲਿਖੀ ਹੁੰਦੀ ਆ ਤੁਸੀਂ ਉੱ हां जी देखो मैं अक्सर ਤੁਹਾਨੂੰ ਕਹਿਣੀ ਹੁੰਦੀ ਆ ਨਾ ਵੀ ਕੇਸੀ ਇਸ਼ਨਾਨ ਕਰਕੇ ਤੁਸੀਂ ਨੇ ਫਿਰ ਕੋਈ ਇਸੇ ਵੀ ਚੀਜ਼ ਦੇ ਨਿਮਿਤ ਤੁਸੀਂ ਨੇ ਬੜਾ ਕੋਈ ਜਿੱਦਾਂ ਕਿ ਕਿਸੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਜਾਂ ਕੋਈ ਨੌਕਰੀ ਨਹੀਂ ਮਿਲ ਰਹੀ ਜਾਂ ਘਰ ਦੇ ਵਿੱਚ ਕੋਈ ਕਾਰਜ ਜਾਂ ਬਿਮਾਰੀ ਸ਼ਰਾਬ ਕੁਝ ਵੀ ਹੈ ਨਾ ਉਹਦੇ ਵਾਸਤੇ ਤੁਸੀਂ ਨੇ ਜਦੋਂ ਵੀ ਪਾਠ ਸ਼ੁਰੂ ਕਰਨੇ ਆ ਸਭ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਹੈ ਉਸ ਤੋਂ ਬਾਅਦ ਅਗਰ ਤੁਸੀਂ ਕਿਸੇ ਚੀਜ਼ ਦੇ ਨਿਮਿਤ ਕਰਨਾ ਹੈ ਉਸ ਚੀਜ਼ ਤੇ ਤੁਸੀਂ ਨੇ ਫਿਰ ਥੋੜਾ ਜਿਹਾ ਪ੍ਰਸ਼ਾਦ ਸਜਾਉਣਾ ਪ੍ਰਸ਼ਾਦ ਸਜਾ ਕੇ ਤੁਸੀਂ ਨੇ ਟੇਬਲ ਤੇ ਕਿਤੇ ਸੁੱਚੀ ਜਗ੍ਹਾ ਤੇ ਰੱਖਣਾ ਫਿਰ ਤੁਸੀਂ ਨੇ ਸ਼ੁਰੂ ਤੋਂ ਅਰਦਾਸ ਕਰਨੀ ਆ ਆਪਣੇ ਰੱਖ ਲਿਆ ਚੰਗੇ ਤਰੀਕੇ ਦੇ ਨਾਲ ਆਪਾਂ ਚੌਕੜਾ ਲਗਾ ਕੇ ਨੀਚੇ ਬੈਠ ਜਾਣਾ ਹੈ ਪ੍ਰਸ਼ਾਦ ਹਮੇਸ਼ਾ ਉੱਚੀ ਜਗ੍ਹਾ ਤੇ ਰੱਖਣਾ ਤੇ ਆਪਾਂ ਨੇ ਨੀਚੀ ਜਗ੍ਹਾ ਤੇ ਬੈਠਣਾ ਹੈਗਾ ਉਸ ਤੋਂ ਬਾਅਦ ਆਪਾਂ ਨੇ ਅਰਦਾਸ ਕਰਨੀ ਹੈਗੀ ਹੇ ਵਾਹਿਗੁਰੂ ਜੀ ਦਸੇ ਪਾਤਸ਼ਾਹਿਆਂ ਦਾ ਤੁਸੀਂ ਨਾਮ ਵੀ ਲੈ ਸਕਦੇ ਹੋ ਅਗਰ ਤੁਹਾਨੂੰ ਦਸੇ ਪਾਤਸ਼ਾਹਿਆਂ ਦਾ ਨਾਮ ਨਹੀਂ ਆਉਂਦਾ ਤਾਂ ਦੇਖੋ ਮਨ ਦੇ ਵਿੱਚ ਦੁਬਿਧਾ ਨਾ ਪਾਇਆ ਕਰੋ ਕਿਉਂਕਿ ਗੁਰੂ ਸਾਹਿਬ ਬੋਲਾਂ ਦੇ ਨਾਲ ਅਰਦਾਸ ਕਬੂਲ ਨਹੀਂ ਕਰਦੇ ਗੁਰੂ ਸਾਹਿਬ ਅੰਦਰੋਂ ਖਿਰਦੇ ਦੀ ਅਰਦਾਸ ਕਬੂਲ ਕਰਦੇ ਨੇ ਅੰਦਰੋਂ ਮਨ ਦੀ ਅਰਦਾਸ ਕਬੂਲ ਕਰਦੇ ਨੇ ਚਾਹੇ ਤੁਸੀਂ ਇੰਨਾ ਵੀ ਕਹਿ ਦਿਓ ਹੇ ਵਾਹਿਗੁਰੂ ਜੀ ਮੈਂ ਪਾਠ ਲਾ ਕਰਨ ਲੱਗਿਆ ਮੈਥੋਂ ਗਲਤੀ ਨਾ ਹੋਵੇ ਮੈਨੂੰ ਮਾਫ ਕਰਿਓ ਇੰਨੀ ਵੀਰ ਅਰਦਾਸ ਤੁਹਾਡੀ ਚ ਦੋ ਅੰਦਰੋਂ ਹਿਰਦੇ ਚ ਕਰੋਂਗੀ ਕਬੂਲ ਹੋ ਜੂਗੀ ਇਹ ਨਹੀਂ ਹੁੰਦਾ ਵੀ ਹਾਂ ਮੈਨੂੰ ਤਾਂ ਅਰਦਾਸ ਕਰਨੀ ਨਹੀਂ ਆਉਂਦੀ ਮੈਂ ਬਜਾ ਕੇ ਗੁਰਦੁਆਰਾ ਸਾਹਿਬ ਕਿਤੋਂ ਕਰਵਾਵਾਂ ਜਾਂ ਇਦਾਂ ਕਰਵਾਵਾਂ ਦੇਖੋ ਜਿਹੜੀ ਤੁਹਾਡੀ ਭਾਵਨਾ ਹੈ ਉਹ ਗੁਰਦੁਆਰੇ ਵਾਲੇ ਹਨ ਭਾਈ ਸਾਹਿਬ ਦੀ ਨਹੀਂ ਹੈਗੀ ਠੀਕ ਹੈ ਜਦੋਂ ਆਪਾਂ ਜਾਂਦੇ ਆ ਆਪਾਂ ਕੋਈ ਦੇਗ ਸਜਾਉਣੇ ਜਾਂ ਕੋਈ ਕਾਰਜ ਕਰਾਉਣੇ ਆਪਾਂ ਨੂੰ ਉਦੋਂ ਅਰਦਾਸ ਕਰਾਉਣੀ ਸਹੀ ਚਾਹੀਦੀ ਹੈ ਕਿਉਂਕਿ ਉਹ ਵਜ਼ੀਰ ਨੇ ਗੁਰੂ ਦੇ ਪਰ ਅਰਦਾਸ ਵੀ ਕਦੇ ਖਾਲੀ ਹੱਥ ਨਹੀਂ ਕਰਾਉਣੀ ਚਾਹੀਦੀ ਉਹਨਾਂ ਨੂੰ 700 ਰੁਪਿਆ 500 250 ਜਿੰਨੇ ਤੁਹਾਡੇ ਕੋਲ ਸਰਦ ਨੇ ਦੇਣੇ ਚਾਹੀਦੇ ਨੇ ਅੱਜ ਆਪਾਂ ਤੁਹਾਨੂੰ ਦੱਸ ਦਿਆਂ ਕਿ ਤੁਸੀਂ ਅਰਦਾਸ ਕਿਵੇਂ ਕਰਨੀ ਹੈ ਸਭ ਤੋਂ ਪਹਿਲਾਂ ਤੁਸੀਂ ਨੇ ਆਪਣੀਆਂ ਅੱਖਾਂ ਬੰਦ ਕਰਕੇ ਬੋਲਣਾ ਹੈ ਏ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੇ ਚਰਨਾ ਵਿੱਚ ਅਰਦਾਸ ਜੋਦੜੀ ਬੇਨਤੀ ਹੈ ਪਿਤਾ ਜੀ ਮੈਂ ਆਪ ਜੀ ਦੀ ਨਿਮਾਣੀ ਬੱਚੀ ਜਾਂ ਬੱਚਾ ਜਿਸੇ ਵੀ ਕਾਰਜ ਦਾ ਤੁਸੀਂ ਜਿਹੜੇ ਥਰੂ ਕਰਨਾ ਹੈ ਉਸ ਦਾ ਨਾਮ ਲੈ ਕੇ ਇਸ ਕਾਰਜ ਲਈ ਆਪਣੇ ਤੁਹਾਨੂੰ ਪਿਤਾ ਜੀ ਹਾਜ਼ਰ ਨਾਜ਼ਰ ਸਮਝਦੇ ਹੋਏ ਪਾਠ ਸ਼ੁਰੂ ਕਰਨ ਲੱਗੇ ਆ ਤੁਹਾਡੇ ਨਿਮਿਤ ਪਾਠ ਦੇ ਨਿਮਿਤ ਮੈਂ ਦੇਖ ਸਜਾਈ ਹੈ ਪ੍ਰਸਾਦ ਸਜਾਉਂਦੇ ਤਾਂ ਅਨੇਕਾ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਣਾ ਚੁੱਕਾਂ ਤਰੁਠੀਆਂ ਰਹਿ ਜਾਂਦੀਆਂ ਨੇ ਕਿਰਪਾ ਕਰਨੀ ਮaaf ਕਰ ਦੇਣਾ ਇਸ ਭੋਗ ਨੂੰ ਤੁਸੀਂ ਭੋਗ ਲਗਾਓ ਲੱਗਿਆ ਹੋਇਆ ਭੋਗ ਸਾਧ ਸੰਗਤ ਵਿੱਚ ਵਰਤੋਂ ਦੀ ਆਗਿਆ ਬਖਸ਼ਿਸ਼ ਕਰੋ ਜੋ ਵੀ ਛਕੇ ਵਾਹਿਗੁਰੂ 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 ਜਪੇ ਕਿਰਪਾ ਕਰਨੀ ਵਾਹਿਗੁਰੂ ਜੀ ਹੁਣ ਮੈਂ ਪਾਠ ਸ਼ੁਰੂ ਕਰਨ ਲੱਗਿਆਂ ਪਾਠ ਕਰਦਿਆਂ ਤੋਂ ਅਨੇਕਾਂ ਹੀ ਗਲਤੀਆਂ ਹੋਣਗੀਆਂ ਬੱਚੀ ਦੇ ਸਿਰ ਤੇ ਮਿਹਰ ਪ੍ਰਿਆਤਰਾ ਕੇ ਮਨ ਨੂੰ ਇਕਾਗਰਤਾ ਬਖਸ਼ਣੀ ਸੁੱਧ ਪਾਠ ਕਰਵਾਉਣਾ ਜਿਹੜੇ ਕਾਰਜ ਤੇ ਨਿਮਿਤ ਮੈਂ ਇਹ ਅਰਦਾਸ ਪਾਠ ਕਰਨ ਲੱਗਿਆਂ ਉਸ ਕਾਰਜ ਨੂੰ ਸੰਪੂਰਨ ਕਰਨਾ ਵਾਹਿਗੁਰੂ ਜੀ ਕਿਰਪਾ ਕਰਨੀ ਧੰ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਨੇ ਇਸ ਤਰੀਕੇ ਨਾਲ ਅਰਦਾਸ ਕਰਨੀ ਜਿਹੜਾ ਤੁਸੀਂ ਦੇਖ ਸਜਾਈ ਹੈ ਉਹਦੇ ਵਿੱਚ ਕਿਰਪਾਨ ਨਾਲ ਭੇਟਾ ਕਰਕੇ ਉਸ ਤੋਂ ਬਾਅਦ ਕਿਉਂਕਿ ਮੈਨੂੰ ਕਈ ਵੀਰਾਂ ਨੇ ਇਹ ਵੀ ਪੁੱਛਿਆ ਹੈਗਾ ਵੀ ਕਿੱਦਾਂ ਅਸੀਂ ਨੇ ਭੋਗ ਲਵਾਉਣਾ ਫਿਰ ਤੁਸੀਂ ਥੋੜਾ ਜਿਹਾ ਪ੍ਰਸ਼ਾਦ ਲੈ ਕੇ ਪਹਿਲਾਂ ਗੁਰੂ ਸਾਬਾ ਦਾ ਕੱਢਣਾ ਇੱਕ ਕੌਲੀ 'ਚ ਅਲੱਗ ਤੋਂ ਫਿਰ ਉਹਨੂੰ ਵਿਚਰ ਲਾ ਲੈਣਾ ਉਸ ਤੋਂ ਬਾਅਦ ਫਿਰ ਤੁਸੀਂ ਨੇ ਉਸੇ ਕੌਲੀ ਵਿੱਚ ਅਲੱਗ ਕੌਲੀ ਵਿੱਚ ਥੋੜਾ ਥੋੜਾ ਪ੍ਰਸ਼ਾਦ ਲੈ ਕੇ ਪੰਜ ਜਗ੍ਹਾ ਤੇ ਰੱਖਣੇ ਉਹ ਪੰਜਾਂ ਪਿਆਰਿਆਂ ਦਾ ਕੱਢਿਆ ਜਾਂਦਾ ਹੁੰਦਾ ਫਿਰ ਅਰਦਾਸ ਕਰਕੇ ਵਾਹਿ ਤੁਸੀਂ ਸਾਕੂ ਵਾਹਿਗੁਰੂ ਜੀ ਸਕੰਨ ਦੀ ਆਗਿਆ ਬਖਸ਼ਿਸ਼ ਕਰੋ ਫਿਰ ਉਹਨੂੰ ਸਾਰੇ ਨੂੰ ਵਿਚਰ ਲਾ ਲਓ ਫਿਰ ਉਹਨੂੰ ਚੰਗੇ ਤਰੀਕੇ ਦੇ ਨਾਲ ਅਰ ਲਾ ਕੇ ਫਿਰ ਸਾਰੇ ਸੰਗਤ ਨੂੰ ਬਰਾਬਰ ਬਰਾਬਰ ਮਾਤਰਾ ਦੇ ਵਿੱਚ ਪ੍ਰਸ਼ਾਦ ਦੇ ਉਸ ਤੋਂ ਬਾਅਦ ਦੇਖੋ ਇਹ ਇੱਕ ਦਿਨ ਕਰਨਾ ਹੈ ਜਦੋਂ ਤੁਸੀਂ ਨੇ ਪਾਠ ਸਟਾਰਟ ਕਰਨਾ ਹੈ ਤੇ ਬਾਕੀ ਜਦੋਂ ਤੁਹਾਡਾ ਕਾਰਜ ਸੰਪੂਰਨ ਹੁੰਦਾ ਉਸ ਟਾਈਮ ਕਰਨਾ ਉਸ ਤੋਂ ਬਾਅਦ ਤੁਸੀਂ ਨੇ ਆਨੰਦ ਸਾਹਿਬ ਦਾ ਪਾਠ ਪਹਿਲਾਂ ਜਪਜੀ ਸਾਹਿਬ ਦਾ ਪਾਠ ਫਿਰ ਆਨੰਦ ਸਾਹਿਬ ਦਾ ਸੰਪੂਰਨ ਪਾਠ ਉਸ ਤੋਂ ਬਾਅਦ ਜਿਹੜਾ ਸ਼ਬਦ ਦਾ ਪਾਠ ਕਰਨਾ ਹੈ ਤੁਸੀਂ ਚੌਪਈ ਸਾਹਿਬ ਦਾ ਪਾਠ ਕਰਨਾ ਹੈ ਜਾ ਤੁਸੀਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਤੁਸੀਂ ਇਹ ਆਰੰਭ ਕਰ ਸਕਦੇ ਜਦੋਂ ਤੁਹਾਡਾ ਪਾਠ ਸੰਪੂਰਨ ਤਰੀਕੇ ਨਾਲ ਸਮਾਪਤ ਹੋ ਜੇ ਵੀ ਹੁਣ ਤੁਹਾਡਾ ਪਾਠ ਤੇ ਜਾਂ ਸ਼ਬਦ ਕੁਝ ਵੀ ਜੋ ਤੁਸੀਂ ਕਰਨਾ ਉਹ ਪੂਰਾ ਹੋ ਚੁੱਕਿਆ ਹੈ ਤਾਂ ਤੁਸੀਂ ਨੇ ਫਿਰ ਅਰਦਾਸ ਕਰਨੀ ਹੈ ਖੜੇ ਹੋ ਕੇ ਅਰਦਾਸ ਕਰਨੀ ਹੈ ਕਿ ਹੈ ਵਾਹਿਗੁਰੂ ਜੀ ਹੈ ਗੁਰੂ ਨਾਨਕ ਜੀ ਤੁਹਾਡੀ ਮਹਾਨ ਕਿਰਪਾ ਦੇ ਸਦਕਾ ਮੈਂ ਆਪਣੇ ਪਾਠ ਨੂੰ ਸੰਪੂਰਨ ਕਰ ਪਾਇਆਗਾ ਤੁਸੀਂ ਨੇ ਬਹੁਤ ਵਿਗਨਾਂ ਤੋਂ ਬਚਾਇਆ ਹੈਗਾ ਸ਼ਬਦ ਦਾ ਅੱਖਰ ਬਾਧਾ ਘਟਾ ਭੁੱਲ ਚੁੱਕਾ ਮਾਫੀ ਦੇਣੀ ਕਿਉਂਕਿ ਅਣਜਾਣੇ ਜਾਣੇ ਬੁੱਝਕੇ ਵੀ ਸਾਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ ਕਿਰਪਾ ਕਰਨੀ ਸਾਨੂੰ ਮਾਫ ਕਰਨਾ ਪੜੀ ਸੁਣੀ ਬਾਣੀ ਨੂੰ ਦਰਗਾਹ ਸੱਚਖੰਡ ਵਿੱਚ ਲਿਖ ਕੇ ਲਾ ਲੈਣਾ ਕਿਰਪਾ ਕਰਨੀ ਵਾਹਿਗੁਰੂ ਜੀ ਅੱਗੇ ਸੰਪੂਰਨ ਨਿਤਨੇਮ ਕਰਨ ਦੀ ਅੱਗੇ ਵਕਸ਼ਿਸ਼ ਕਰਨੀ ਆਪਣਾ ਮੇਹਰ ਭਰਿਆ ਹੱਥ ਸਾਰੇ ਪਰਿਵਾਰ ਤੇ ਰੱਖਣਾ ਜਿਸ ਕਾਰਨ ਦਿਨਮਿਤਾ ਇਹ ਮੈਂ ਪਾਠ ਕੀਤਾ ਉਹਨੂੰ ਸੰਪੂਰਨ ਕਰਨਾ ਦੇਖੋ ਇਸ ਤਰੀਕੇ ਨਾਲ ਮਰਿਆਦਾ ਨਾਲ ਤੁਸੀਂ ਅਰਦਾਸ ਕਰੋਗੇ ਤਾਂ ਵਾਹਿਗੁਰੂ ਜੀ ਜ਼ਰੂਰ ਸੁਣਨਗੇ ਕਦੇ ਵੀ ਇਸ ਦੁਬਿਧਾ ਚ ਨਾ ਪੈਣਾ ਵੀ ਮੈਂ ਪੂਰੀ ਅਰਦਾਸ ਨਹੀਂ ਕੀਤੀ ਵੀ ਗੁਰਦੁਆਰਾ ਸਾਹਿਬ ਇਦਾਂ ਅਰਦਾਸ ਹੁੰਦੀ ਹੈ ਜੋ ਵੀ ਤੁਹਾਡੇ ਮਨ ਦੀ ਭਾਵਨਾ ਆਉਂਦੀ ਹੈਗੀ ਦੇਖੋ ਜਦੋਂ ਵੀ ਤੁਸੀਂ ਕਿਤੇ ਵੀ ਜਾਣਾ ਉਸੇ ਟਾਈਮ ਅਰਦਾਸ ਕਰਕੇ ਜਾਓ ਦਵਾਈ ਲੈਣ ਜਾਣਾ ਤਾਂ ਵਾਹਿਗੁਰੂ ਜੀ ਹਨਾ ਤੁਹਾਨੂੰ ਸਹੀ ਜਗ੍ਹਾ ਲੈ ਕੇ ਜਾਣਗੇ ਕਿਉਂਕਿ ਆਪਾਂ ਜਾਣਦੇ ਆ ਡਾਕਟਰ ਦੇ ਆਪਾਂ ਕੋਈ ਦੱਸ ਦਿੰਦਾ ਜੋ ਡਾਕਟਰ ਦੇ ਜਾਣ ਤੋਂ ਵੀ ਪਹਿਲਾਂ ਅਰਦਾਸ ਕਰਨੀ ਵੈਦਾਂ ਸੰਦਾ ਸੰਗ ਇਕੱਠਾ ਹੋਵਾ ਔਖਾ ਦਾ ਵੈਰਾਸ ਵਿਚ ਆਪ ਕੋ ਲੋਹਾ ਹੈ ਵਾਈ ਗਰੂ ਜੀ ਮੈਨੂੰ ਉਸ ਵੈਦ ਹਕੀਮ ਡਾਕਟਰ ਕੋਲ ਲੈ ਕੇ ਜਾਣਾ ਜਿੱਥੇ ਮੇਰਾ ਰੋਗ ਦਾ ਸਹੀ ਇਲਾਜ ਹੋ ਜਾਵੇ ਦੇਖੋ ਵਾਈ ਗਰੂ ਜੀ ਤੁਹਾਨੂੰ ਉੱਥੇ ਹੀ ਲੈ ਕੇ ਜਾਣਗੇ ਜਿੱਥੇ ਤੁਹਾਡਾ ਰੋਗ ਖਤਮ ਹੋਊਗਾ ਕਿਉਂਕਿ ਅਸੀਂ ਆਪਾਂ ਪਟਕਦੇ ਰਹਨੇ ਆਂਗੇ ਪੈਸਾ ਕੁਛ ਨਹੀਂ ਕਰਦਾ ਕਈ ਹੁਣ ਹੁੰਦਾ ਵੀ ਮੈਂ ਪੈਸੇ ਨਾਲ ਇਦਾਂ ਕਰ ਲੂੰ ਵਾਈ ਗਰੂ ਕੀ ਕਰ ਦੂ ਦੇਖੋ ਕਾਰਨਾ ਵਾਹਿਗੁਰੂ ਨਹੀਂ ਹੈ ਵਾਹਿਗੁਰੂ ਜੀ ਬਹੁਤ ਵੱਡੇ ਵੱਡਿਆਂ ਨੇ ਆਕਰਨੋ ਠਿਕਾਣੇ ਲਿਆ ਦਿੰਦੇ ਹੁੰਦੇ ਨੇਗੇ ਭਰੋਸਾ ਰੱਖਿਓ ਕੋਈ ਵੀ ਤੁਹਾਡਾ ਹਨਾ ਮਤਲਬ ਕਿ ਹੋਇਆ ਮੈਂ ਮੰਡੀ ਵਿੱਚ ਦੁਬਿਧਾ ਹੋਈ ਤਾਂ ਤੁਸੀਂ ਮੈਨੂੰ ਦੁਬਾਰਾ ਤੋਂ ਕਮੈਂਟ ਦੇ ਵਿੱਚ ਪੁੱਛ ਸਕਦੀ ਹੋਂ ਦੇਖੋ ਅਰਦਾਸ ਦੀ ਮੈਂ ਤੁਹਾਨੂੰ ਪ੍ਰੋਪਰ ਵਿਧੀ ਦੱਸ ਦਿੱਤੀ ਹੈਗੀ ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆਪਣੀ ਨਿਮਾਣੀ ਜੀ ਭੈਣ ਨੂੰ ਬੱਚੀ ਨੂੰ ਸਾਥ ਜ਼ਰੂਰ ਦੇਣਾ ਕਿਉਂਕਿ ਤੁਹਾਡੇ ਸਾਥ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਅੱਗੇ ਵਧਾਂਗੇ ਦੇਖੋ ਇਸ ਰਸਤੇ ਤੇ ਮੈਨੂੰ ਉਹਨਾਂ ਨੇ ਹੀ ਚਲਾਇਆ ਨਹੀਂ ਤਾਂ ਮੇਰਾ ਕੁਕਿੰਗ ਕਰਦੀ ਹੁੰਦੀ ਸੀ ਕੁਕਿੰਗ ਦਾ ਚੈਨਾ ਸੀਗਾ ਮੇਰਾ ਪਤਾ ਨਹੀਂ ਵਾਹਿਗੁਰੂ ਜੀ ਨੇ ਇੱਧਰ ਮੈਨੂੰ ਕਿਉਂ ਮੋੜਤਾ ਮੈਨੂੰ ਨਹੀਂ ਪਤਾ ਹੈਗਾ ਬਸ ਮੈਂ ਵੀ ਇਹੀ ਨਿਮਾਣੀ ਬੱਚੀ ਅਰਦਾਸ ਕਰਦੀ ਆ ਕਿ ਜਿਨ੍ਹਾਂ ਭੈਣ ਭਰਾ ਮੇਰੇ ਤੇ ਭਰੋਸਾ ਕਰ ਰਹੇ ਨੇ ਵਾਹਿਗੁਰੂ ਤੇ ਭਰੋਸਾ ਕਰ ਰਹੇ ਨੇ ਕਿ ਉਹਨਾਂ ਦੇ ਸਾਰੇ ਨੇ ਕਾਰ ਸੰਪੂਰਨ ਕਰੇ ਇਹਨੂੰ ਵੀ ਉਸ ਗਰੀਬੜੇ ਸਿੱਖ ਦੀ ਤਰ੍ਹਾਂ ਮਾਨ ਵਾਸ਼ਣ ਤਾਂ ਕਿ ਤੁਹਾਡੇ ਮੈਨੂੰ ਮੈਸੇਜ ਆਉਣ ਵੀ ਦੀਦੀ ਵਾਹਿਗੁਰੂ ਜੀ ਨੇ ਕਿਉਂਕਿ ਜਦੋਂ ਆਪਾਂ ਕਿਸੇ ਦੇ ਵਾਸਤੇ ਹਨਾ ਤੁਸੀਂ ਮੇਰੇ ਨਾਲ ਜੁੜਿਓ ਵਾਹਿਗੁਰੂ ਤੇ ਭਰੋਸਾ ਕਰ ਰਹੇ ਹੋ ਤਾਂ ਵਾਹਿਗੁਰੂ ਜੀ ਤੁਹਾਡਾ ਭਰੋਸਾ ਕਦੇ ਨਾ ਟੁੱਟਣ ਦੇਣ ਮੈਂ ਦਿਨ ਰਾਤ ਇਹੀ ਅਰਦਾਸਾਂ ਕਰਦੀ ਆ ਤੇ ਅੱਗੇ ਮੈਨੂੰ ਕਈ ਫਰੈਂਡ ਨੇ ਪੁੱਛੇ ਵੀ ਬ੍ਰਹਮ ਕਾ ਬਚਦਾ ਪਾਠ ਕਿਵੇਂ ਕਰ ਸਕਦੇ ਹਣਾ ਉਹਦਾ ਮੈਂ ਤੁਹਾਨੂੰ ਅਲੱਗ ਵੀਡੀਓ ਪਾਉਂਗੀ ਤਾਂ ਮੈਨੂੰ ਆਗਿਆ ਵਰਕਸ਼ਿਸ਼ ਕਰੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ